ਬਾਬਾ ਵੇਂਗਾ ਦੀ ਭਵਿੱਖਬਾਣੀ ਤੋਂ ਖੌਫ 'ਚ ਆਇਆ ਇਨਸਾਨ, ਇਸ ਸਾਲ ਜੋ ਹੋਵੇਗਾ ਸੁਣ ਕੇ ਕੰਬ ਜਾਵੇਗੀ ਰੂਹ। ਸਾਲ 2025 ਲਈ ਕੀਤੀ ਗਈ ਸੀ ਭਵਿੱਖਬਾਣੀ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਮੰਨਿਆ। ਆਪਣੀਆਂ ਰਹੱਸਮਈ ਭਵਿੱਖਬਾਣੀਆਂ ਕਾਰਨ ਦੁਨੀਆ ਭਰ ਵਿੱਚ ਚਰਚਾ ਦਾ ਵਿਸ਼ਾ ਬਣੇ ਬਾਬਾ ਵੇਂਗਾ ਨੇ ਇਸ ਸਾਲ ਏਲੀਅਨਜ਼ ਨੂੰ ਲੈ ਕੇ ਇੱਕ ਵੱਡੀ ਭਵਿੱਖਬਾਣੀ ਕੀਤੀ ਸੀ। ਬਾਬਾ ਵੇਂਗਾ ਨੇ ਆਪਣੀ ਭਵਿੱਖਬਾਣੀ ਵਿੱਚ ਕਿਹਾ ਕਿ ਮਨੁੱਖੀ ਸੱਭਿਅਤਾ ਦਾ 2025 ਵਿੱਚ ਕਿਸੇ ਵੀ ਸਮੇਂ ਏਲੀਅਨ ਨਾਲ ਸੰਪਰਕ ਜਾਂ ਮੁਕਾਬਲਾ ਹੋ ਸਕਦਾ ਹੈ। ਬਾਬਾ ਵੇਂਗਾ ਨੇ ਇਸ ਬਾਰੇ ਸੁਚੇਤ ਕਰਦਿਆਂ ਕਿਹਾ ਕਿ ਪਰਦੇਸੀ ਸੱਭਿਅਤਾ ਦੇ ਸੰਪਰਕ ਤੋਂ ਬਾਅਦ ਮਨੁੱਖੀ ਸੱਭਿਅਤਾ ਸ਼ਾਇਦ ਅੱਜ ਤੱਕ ਇਸ ਤਰ੍ਹਾਂ ਜੀ ਰਹੀ ਹੈ, ਉਸ ਤਰ੍ਹਾਂ ਨਹੀਂ ਰਹਿ ਸਕੇਗੀ। NDTV ਦੀ ਇੱਕ ਰਿਪੋਰਟ ਦੇ ਅਨੁਸਾਰ ਬਾਬਾ ਵੇਂਗਾ ਨੇ ਚੇਤਾਵਨੀ ਦਿੱਤੀ ਕਿ ਮਨੁੱਖੀ ਸੱਭਿਅਤਾ ਬਾਹਰੀ ਜੀਵਨ ਯਾਨੀ ਏਲੀਅਨਜ਼ ਨਾਲ ਸੰਪਰਕ ਬਣਾਏਗੀ, ਜਿਸ ਨਾਲ ਵਿਸ਼ਵ ਸੰਕਟ ਜਾਂ ਇੱਥੋਂ ਤੱਕ ਕਿ ਤਬਾਹੀ ਵੀ ਹੋ ਸਕਦੀ ਹੈ। ਡੋਨਾਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਜੇਕਰ ਉਹ ਸੱਤਾ 'ਚ ਆਉਂਦੇ ਨੇ ਤਾਂ ਉਹ ਏਲੀਅਨ ਨਾਲ ਜੁੜੀਆਂ ਸਾਰੀਆਂ ਫਾਈਲਾਂ ਨੂੰ ਜਾਰੀ ਕਰਨਗੇ। ਇਹ ਸੰਭਵ ਹੈ ਕਿ ਉਹ ਭਵਿੱਖਬਾਣੀਆਂ ਸਾਡੀਆਂ ਉਮੀਦਾਂ ਤੋਂ ਵੱਧ ਸਹੀ ਸਾਬਤ ਹੋ ਸਕਦੀ ਹੈ। ਜੇਕਰ ਬਾਬਾ ਵੇਂਗਾ ਦੀ ਭਵਿੱਖਬਾਣੀ ਸਹੀ ਸਾਬਤ ਹੁੰਦੀ ਹੈ ਤਾਂ ਇਸ ਤੋਂ ਬਾਅਦ ਮਨੁੱਖੀ ਸੱਭਿਅਤਾ ਦਾ ਜੀਵਨ ਪੂਰੀ ਤਰ੍ਹਾਂ ਬਦਲ ਜਾਣ ਦੀ ਉਮੀਦ ਹੈ। ਪਰਦੇਸੀ ਸੱਭਿਅਤਾ ਬਾਰੇ ਪਹਿਲਾਂ ਹੀ ਬਹੁਤ ਸਾਰੇ ਵਿਸ਼ਵਾਸ ਅਤੇ ਵਿਗਿਆਨ ਖੋਜਾਂ ਨੇ। ਉਹਨਾਂ ਵਿੱਚੋਂ ਬਹੁਤਿਆਂ ਦਾ ਮੰਨਣਾ ਹੈ ਕਿ ਇਸ ਪੂਰੇ ਬ੍ਰਹਿਮੰਡ ਵਿੱਚ ਧਰਤੀ ਵਰਗੇ ਕਈ ਗ੍ਰਹਿ ਨੇ, ਜਿਨ੍ਹਾਂ ਵਿੱਚ ਮਨੁੱਖਾਂ ਵਰਗੀ ਸੱਭਿਅਤਾ ਵੱਸਦੀ ਹੈ। ਟੈਲੀਪੈਥੀ ਦੂਰ ਨਹੀਂ ਹੈ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਕਿ ਮਨੁੱਖੀ ਸੱਭਿਅਤਾ 2025 ਤੱਕ ਟੈਲੀਪੈਥੀ ਦਾ ਵਿਕਾਸ ਕਰੇਗੀ। ਇਸ ਨਾਲ ਮਨ ਤੋਂ ਮਨ ਦਾ ਸਿੱਧਾ ਸੰਚਾਰ ਸੰਭਵ ਹੋਵੇਗਾ। ਉਹਨਾਂ ਦਾ ਮੰਨਣਾ ਹੈ ਕਿ ਇਹ ਤਰੱਕੀ ਮਨੁੱਖੀ ਪਰਸਪਰ ਕ੍ਰਾਂਤੀ ਲਿਆਏਗੀ। ਜੇਕਰ ਦੇਖਿਆ ਜਾਵੇ ਤਾਂ ਐਲੋਨ ਮਸਕ ਦੇ ਦਿਮਾਗ ਦੀ ਚਿੱਪ ਪਹਿਲਾਂ ਹੀ ਟੈਲੀਪੈਥੀ ਦੇ ਇੱਕ ਰੂਪ ਨਾਲ ਖਬਰਾਂ ਵਿੱਚ ਹੈ, ਜਿਸ ਵਿੱਚ ਇੱਕ ਵਿਅਕਤੀ ਤਕਨਾਲੋਜੀ ਨੂੰ ਕੰਟਰੋਲ ਕਰਦਾ ਹੈ। ਬਾਬਾ ਵੇਂਗਾ ਦਾ ਮੰਨਣਾ ਸੀ ਕਿ ਮਨੁੱਖ 2025 ਤੱਕ ਟੈਲੀਪੈਥੀ ਵਿੱਚ ਮਾਹਰ ਹੋ ਜਾਣਗੇ, ਜਿਸ ਨਾਲ ਲੋਕਾਂ ਦੇ ਇੱਕ ਦੂਜੇ ਨਾਲ ਸੰਚਾਰ ਕਰਨ ਦਾ ਤਰੀਕਾ ਬਦਲ ਜਾਏਗਾ। ਉਹ ਇਹ ਵੀ ਮੰਨਦਾ ਸੀ ਕਿ ਇਹ ਤਰੱਕੀ ਬ੍ਰਹਿਮੰਡ ਬਾਰੇ ਸਾਡੀ ਸਮਝ ਨੂੰ ਬਦਲ ਸਕਦੀ ਹੈ। ਵਿਗਿਆਨਕ ਸਫਲਤਾਵਾਂ ਦਾ ਸਾਲ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਕਿ ਸਾਲ 2025 ਵਿੱਚ ਟੈਲੀਪੈਥੀ ਅਤੇ ਨੈਨੋ ਤਕਨਾਲੋਜੀ ਵਿੱਚ ਤਰੱਕੀ ਸਮੇਤ ਵੱਡੀਆਂ ਵਿਗਿਆਨਕ ਅਤੇ ਡਾਕਟਰੀ ਸਫਲਤਾਵਾਂ ਧਰਤੀ ਉੱਤੇ ਉੱਭਰਨਗੀਆਂ। ਹਾਲਾਂਕਿ ਉਹਨਾਂ ਨੇ ਵਿਨਾਸ਼ਕਾਰੀ ਉਦੇਸ਼ਾਂ ਲਈ ਇਹਨਾਂ ਤਕਨਾਲੋਜੀਆਂ ਦੀ ਦੁਰਵਰਤੋਂ ਦੇ ਸੰਭਾਵੀ ਖਤਰਿਆਂ ਬਾਰੇ ਵੀ ਚੇਤਾਵਨੀ ਦਿੱਤੀ। ਹਾਲਾਂਕਿ ਉਹਨਾਂ ਦੇ ਸਹੀ ਹਵਾਲੇ ਹੁਣ ਉਪਲਬਧ ਨਹੀਂ ਹਨ। ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਅਕਸਰ ਰਹੱਸ ਵਿੱਚ ਘਿਰੀਆਂ ਰਹਿੰਦੀਆਂ ਨੇ, ਪਰ ਉਹਨਾਂ ਦੀਆਂ ਕਈ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਨੇ। ਉਹ ਅਤੀਤ ਵਿੱਚ ਆਪਣੀਆਂ ਸਹੀ ਭਵਿੱਖਬਾਣੀਆਂ ਲਈ ਜਾਣੀ ਜਾਂਦੀ ਹੈ। ਤਾਂ ਇਹ ਅੱਜ ਦੀ ਜਾਣਕਾਰੀ ਇੱਕ ਰਿਪੋਰਟ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।